ਆਓ ਸਮੂਹ ਸਾਧ ਸੰਗਤ ਗੱਜ ਕੇ ਬੁਲਾਈਏ ਫਤਿਹ ਪਾਈਏ ਫਤਿਹ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਅਤੀ ਸਤਿਕਾਰਯੋਗ ਮਹਾਂਪੁਰਸ਼ ਸੱਚਖੰਡ ਵਾਸੀ ਬ੍ਰਹਮ ਗਿਆਨੀ ਬਾਬਾ ਜੀ ਬਾਬਾ ਸ਼ਿੰਗਾਰਾ ਸਿੰਘ ਸਾਹਿਬ ਜੀ, ਜਿਨ੍ਹਾਂ ਦੇ ਅੰਗੀਠੇ ਸਾਹਿਬ ਦੀ ਸੇਵਾ ਚੱਲ ਰਹੀ ਹੈ, ਦਰਬਾਰ ਤਿਆਰ ਹੋ ਰਿਹਾ ਹੈ। ਆਈਏ ਕਰੀਏ ਦਰਸ਼ਨ ਵਾਹਿਗੁਰੂ। ਗੱਜ ਕੇ ਜੈਕਾਰੇ ਜਾਵੇ, ਝੂਲਦੇ ਨਿਸ਼ਾਨਾਂ ਨੂੰ ਪਾਵੇ। ਸਤਿ ਸ੍ਰੀ ਅਕਾਲ। ਆ ਸੇਵਾਦਾਰ ਆਏ ਆ ਆਲੀ ਪਿੰਡ ਤੋਂ,
ਉਹ ਜਿਹੜੇ ਮੈਨੂੰ ਗੋਲੀ ਦਿੱਤੀ,
ਜ਼ਿਲ੍ਹਾ ਫਿਰੋਜ਼ਪੁਰ। ਜਥੇਦਾਰ ਬਾਬਾ ਬਿੱਕਰ ਸਿੰਘ ਜੀ। ਇਹਨੇ ਪੜਾਅ ਦੀ ਇਹਨਾਂ ਦੀ ਇੱਥੇ ਰਹਿਣ ਮੈਂ ਹੇਠ ਜਿਹੜੀ ਸੇਵਾ ਚੱਲ ਰਹੀ ਹੈ।